ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਸਰਕਾਰ ਸਭ ਤੋਂ ਵੱਡੀ ਦੁਸ਼ਮਣ ਹੈ ਭਾਰਤੀਆਂ ਦੀ। ਨਾਅਰੇ ਸਵਦੇਸ਼ੀ ਦੇ ਦਿੰਦੇ ਸੀ, ਨਾਅਰੇ ਮੇਕ ਇਨ ਇੰਡੀਆ ਦੇ ਦਿੰਦੇ ਸੀ, ਲੇਕਿਨ ਮਜ਼ਦੂਰਾਂ ਦੀ, ਕਿਸਾਨਾਂ ਦੀ, ਦੁਕਾਨਦਾਰਾਂ ਦੀ, ਗਰੀਬਾਂ ਦੀ ਦੁਸ਼ਮਣ ਸਾਬਤ ਹੋ ਰਹੀ ਹੈ ਸਰਕਾਰ ਜਿਹੜੇ ਇਹ ਕੰਮ ਕਰ ਰਹੀ ਹੈ। ਹੁਣ ਕੱਲ੍ਹ ਹੀ ਇੱਕ ਇਹਨਾਂ ਨੇ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ, ਇੱਕ ਵਪਾਰਕ ਸਮਝੌਤਾ ਕੀਤਾ ਨਿਊਜ਼ੀਲੈਂਡ ਨਾਲ। ਨਿਊਜ਼ੀਲੈਂਡ ਤੋਂ ਸੇਬ ਲਿਆਵਾਂਗੇ ਕਹਿੰਦੇ, ਤੇ ਉਹਦੇ ਤੇ ਜਿਹੜਾ ਪਹਿਲਾਂ ਟੈਰਿਫ ਲੱਗਦਾ ਸੀ ਉਹ ਪੰਜਾਹ ਪਰਸੈਂਟ ਹੁਣ ਪੱਚੀ ਪਰਸੈਂਟ ਕਰਤਾ ਗਿਆ। ਤੇ ਜਿਹੜੇ ਸਾਡੇ ਇੱਥੇ ਕਿਸਾਨ, ਇੱਥੇ ਮਜ਼ਦੂਰ ਜਿਹੜੇ ਸੇਬ ਪੈਦਾ ਕਰਦੇ, ਫਿਰ ਉਹਨਾਂ ਦਾ ਕੀ ਬਣੂ? ਪੰਜਾਹ ਹਜ਼ਾਰ ਕਰੋੜ ਦੀ ਸਿੱਧੀ ਸਿੱਧੀ ਜਿਹੜੀ ਇਕਨੋਮਿਕ ਸੱਟ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਹਿੰਦੁਸਤਾਨ ਦੇ ਗਰੀਬਾਂ ਦੇ ਪਿੱਠ ਤੇ ਮਾਰੀ ਹੈ, ਕਿਸਾਨਾਂ ਦੀ ਪਿੱਠ ਤੇ ਮਾਰੀ ਹੈ। ਇਹਦੀ ਭਰਪਾਈ ਕਿੱਥੋਂ ਹੋਏਗੀ? ਨਾਅਰੇ ਸਵਦੇਸ਼ੀ ਦੇ ਦੇਣੇ ਤੇ ਗੱਲ ਤੇ ਕੰਮ ਈਸਟ ਇੰਡੀਆ ਕੰਪਨੀ ਵਾਲੇ ਕਰਨੇ। ਈਸਟ ਇੰਡੀਆ ਕੰਪਨੀਆਂ ਦੇ ਵੀ ਇਸੇ ਤਰ੍ਹਾਂ ਦੀਆਂ ਨੀਤੀਆਂ ਸੀ। ਉਹਨਾਂ ਨੇ ਸਾਡੀ ਖੇਤੀਬਾੜੀ, ਸਾਡਾ ਘਰੇਲੂ ਵਪਾਰ, ਸਾਡੇ ਘਰੇਲੂ ਕਾਰੋਬਾਰ ਸਾਰੇ ਠੱਪ ਕਰਤੇ ਸੀ ਔਰ ਆਪ ਦਾ ਮਾਲ ਲਿਆ ਕੇ ਇੱਥੇ ਵੇਚਦੇ ਸੀ। ਸੋ ਮੈਂ ਜਿੱਥੇ ਹਿੰਦੁਸਤਾਨ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਦੂਜਾ ਕੇਂਦਰ ਸਰਕਾਰ ਨੂੰ ਵੀ ਕਹਿੰਦਾ ਕਿ ਥੋੜ੍ਹੀ ਬਹੁਤੀ ਹੋਸ਼ ਕਰ ਲਓ। ਤੁਸੀਂ ਦੇਸ਼ ਦੇ ਵਿੱਚ ਮਜ਼ਦੂਰ ਨੂੰ ਨਾਰਾਜ਼ ਕਰਕੇ, ਗਰੀਬ ਕਿਸਾਨ ਨੂੰ ਨਾਰਾਜ਼ ਕਰਕੇ ਤੁਸੀਂ ਬਹੁਤੀ ਦੇਰ ਰਾਜ ਨਹੀਂ ਕਰ ਸਕਦੇ। ਹੁਣ ਇਹ ਤੁਹਾਡੇ ਤਾਬੂਤ ਦੇ ਵਿੱਚ ਆਖਰੀ ਕਿੱਲ ਲਾ ਲਿਆ ਤੁਸੀਂ ਆਪਣੇ ਆਪ, ਨਹੀਂ ਤਾਂ ਜਲਦੀ ਤੋਂ ਜਲਦੀ ਇਹ ਜਿਹੜਾ ਫੈਸਲਾ ਹੈ, ਕਿਸਾਨ ਵਿਰੋਧੀ ਫੈਸਲਾ, ਮਜ਼ਦੂਰ ਵਿਰੋਧੀ ਫੈਸਲਾ ਹੈ, ਇਹ ਪੰਜਾਹ ਪਰਸੈਂਟ ਟੈਰਿਫ ਘਟਾ ਕੇ ਪੱਚੀ ਪਰਸੈਂਟ ਕਰਨ ਵਾਲਾ ਫੈਸਲਾ, ਇਹਨੂੰ ਤੁਰੰਤ ਵਾਪਸ ਲਓ।
ਗਰੰਟੀ ਦਿੱਤੀ ਸੀ ਸੌ ਦਿਨ ਦੀ ਮਨਰੇਗਾ ਵਰਕਰਸ ਲਈ ਰਾਈਟ ਟੂ ਵਰਕ ਦੇ ਤਹਿਤ, ਔਰ ਇੱਕੀ ਸਾਲ ਪਹਿਲਾਂ ਜਿਹਦੇ ਵਿੱਚ ਸੌ ਦਿਨ ਦਾ ਕੰਮ ਸੀ ਔਰ ਉਹਨਾਂ ਲਈ ਸੀ ਜਿਹੜੇ ਲੋਕ ਜਿਹੜੇ ਆ ਉਹਨਾਂ ਨੂੰ ਕੰਮ ਲੱਭਣ ਦੇ ਵਿੱਚ ਵੀ ਔਖਿਆਈ ਹੋ ਰਹੀ ਸੀ ਔਰ ਉਹ ਬਹੁਤ ਗਰੀਬ ਤਬਕਾ ਸੀ। ਔਰ ਬਾਰਾਂ ਕਰੋੜ ਲੋਕ ਜਿਹੜੇ ਆ, ਇਹ ਬੀਜੇਪੀ ਦੀ ਸਰਕਾਰ ਜਿਹੜੀ ਆ ਉਹਨੂੰ ਆਲਮੋਸਟ ਖਤਮ ਕਰਨ ਜਾ ਰਹੀ ਆ। ਤੇ ਮੈਂ ਕਿਉਂਕਿ ਨਾਰਮਲੀ ਮੇਰੀ ਜਿਹੜੀ ਸੋਚ ਹੁੰਦੀ ਆ ਵੀ ਉਹਦੀ ਬੈਕਗ੍ਰਾਉਂਡ ਤੇ ਚੱਲੀਏ, ਕਿਉਂਕਿ ਬਾਰਾਂ ਕਰੋੜ ਲੋਕਾਂ ਦਾ ਤੁਸੀਂ, ਕਿਉਂਕਿ ਨੱਬੇ ਪਰਸੈਂਟ ਜਿਹੜੀ ਆ ਉਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਭਾਗੀਦਾਰੀ ਸੀ ਔਰ ਦਸ ਪਰਸੈਂਟ ਜਿਹੜੀ ਸਟੇਟਾਂ ਦੀ ਸੀ। ਤੇ ਉਦੋਂ ਵੀ ਬੀਜੇਪੀ ਦੇ ਇੱਕ ਮੈਂਬਰ ਪਾਰਲੀਮੈਂਟ, ਉਹਨਾਂ ਦਾ ਨਾਂ ਬਖਸ਼ ਸਿੰਘ ਵਰਮਾ ਸੀ, ਉਹਨਾਂ ਨੇ ਕਿਹਾ ਸੀ ਵੀ ਹੰਡਰਡ ਪਰਸੈਂਟ ਜਿਹੜੀ ਆ ਉਹ ਇਹ ਗਵਰਨਮੈਂਟ ਆਫ ਇੰਡੀਆ the scheme ਹੋਣੀ ਚਾਹੀਦੀ ਆ। ਲੇਕਿਨ ਅੱਜ ਉਹਨੂੰ ਸੱਠ ਪਰਸੈਂਟ ਤੇ ਲੈ ਆਂਦਾ ਬੀਜੇਪੀ ਦੀ ਸਰਕਾਰ ਨੇ। ਔਰ ਬੀਜੇਪੀ ਚਾਹੁੰਦੀ ਆ ਵੀ ਇਹ ਮਨਰੇਗਾ ਜਿਹੜੀ ਬੰਦ ਹੋ ਜਵੇ। ਉਹਦੇ ਕਾਰਨ ਕੀ ਆ? ਉਹਦੇ ਕਾਰਨ ਇਹ ਆ ਕਿ ਚਾਲੀ ਪਰਸੈਂਟ, ਕਿਉਂਕਿ ਜਿੰਨੀ ਟੈਕਸ ਦੀ ਕਲੈਕਸ਼ਨ ਆ ਉਹ ਅਸੀਂ ਸੈਂਟਰਲਾਈਜ਼ ਕਰਨੀ ਆ, ਲੇਕਿਨ ਭਾਗੀਦਾਰੀ ਦੇ ਵਿੱਚ ਚਾਲੀ ਪਰਸੈਂਟ ਜਿਹੜੀ ਆ ਸਟੇਟਾਂ ਨੂੰ ਕਹਿਤਾ। ਮੈਨੂੰ ਨਹੀਂ ਲੱਗਦਾ ਵੀ ਚਾਲੀ ਪਰਸੈਂਟ ਕੋਈ ਸਟੇਟ ਵੀ ਇਹ ਉਹਨਾਂ ਨੂੰ ਕਿਤੇ ਚੋਰ ਮੋਰੀਆਂ ਚੋਂ, ਜਿਹੜੀਆਂ ਇਹਨਾਂ ਦੀਆਂ ਸਟੇਟਾਂ ਸੀਗੀਆਂ, ਜਿਹੜੇ ਜਿਨ੍ਹਾਂ ਦੇ ਵਿੱਚ ਇਹਨਾਂ ਬੀਜੇਪੀ ਦਾ ਰੂਲ ਹੈਗਾ, ਉਹਨਾਂ ਨੂੰ ਤਾਂ ਸ਼ਾਇਦ ਮਾੜਾ ਮੋਟਾ ਇਹ ਕੰਪਨਸੇਟ ਕਰ ਦੇਣਗੀਆਂ। ਮੈਨੂੰ ਨਹੀਂ ਲੱਗਦਾ ਵੀ ਇਹ ਪੰਜਾਬ ਵਰਗੀ ਸਟੇਟ ਜਿਹੜੀ ਆ ਇਸ ਸਕੀਮ ਨੂੰ ਸਸਟੇਨ ਕਰ ਪਾਊਗੀ। ਔਰ ਉਹਦੇ ਵਿੱਚ ਟੈਕਨੀਕਲ ਜਿਹੜੇ ਦੋ ਚੀਜ਼ਾਂ ਹੈਗੀਆਂ, ਉਹਦੇ ਵਿੱਚ ਇੱਕ ਤਾਂ ਇਹ ਸੀਗਾ ਕਿ ਉਹ ਡਿਮਾਂਡ ਤੇ ਸਪਲਾਈ ਜਿਹੜੀ ਆ ਉਹਦੇ ਮੁਤਾਬਕ ਉਹ ਸਕੀਮ ਸੀ ਕਿ ਜਿਸ ਪਿੰਡ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਪੰਚਾਇਤ ਮਤਾ ਪਾਵੇ ਤੇ ਉਹਦੇ ਮੁਤਾਬਕ ਉਹਨਾਂ ਨੂੰ ਜਿਹੜੀ ਵਰਕ ਐਲੋਕੇਸ਼ਨ ਜਿਹੜੀ ਹੋ ਜਾਂਦੀ ਸੀ। ਔਰ ਦੂਸਰਾ ਸੀ ਕਿ ਜਿਹੜੀ ਡਾਇਵਰਸੀਫਿਕੇਸ਼ਨ ਹੈ, ਕਿ ਜਿਹੜਾ ਪੰਜ ਏਕੜ ਤੋਂ ਘੱਟ ਵਾਲਾ ਜ਼ਮੀਨ ਦਾ ਮਾਲਕ ਸੀਗਾ ਉਹ ਵੀ ਉਹਦੇ ਤੇ ਇਹਦੇ ਤਹਿਤ ਜਿਹੜੀ ਆ ਉਹ ਪੈਸੇ ਲੈ ਸਕਦਾ ਸੀਗਾ। ਇਹਦਾ ਮਤਲਬ ਦੋਨੇ ਕੰਮ ਇਹਨਾਂ ਨੇ ਕਰ ਦਿੱਤੇ ਵੀ ਇੱਕ ਤਾਂ ਡਾਇਵਰਸੀਫਿਕੇਸ਼ਨ ਵੀ ਰੋਕ ਦਿੱਤੀ ਤੇ ਦੂਸਰਾ ਚਾਲੀ ਪਰਸੈਂਟ ਦਾ ਜਿਹੜਾ ਝਾਂਸਾ ਦੇ ਕੇ ਉਹ ਮੈਨੂੰ ਲੱਗਦਾ ਸਕੀਮ ਜਿਹੜੀ ਆ ਉਹ ਟੋਟਲੀ ਜਿਹੜਾ ਇਹਨਾਂ ਨੇ ਇਹਨੂੰ ਬੰਦ ਕਰਨ ਨੂੰ ਜਿਹੜਾ ਉਹ ਤਿਆਰੀ ਕਰ ਲਈ ਆ। ਕਿਉਂਕਿ ਸਰਦਾਰ ਮਨਮੋਹਨ ਸਿੰਘ ਵਰਗਾ ਜਿਹੜਾ ਵਿਜ਼ਨਰੀ ਲੀਡਰ, ਉਹਨਾਂ ਨੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਉਹਨਾਂ ਨੇ ਇਹ ਦੇਖਿਆ ਨਹੀਂ ਵੀ ਇਹ ਸਟੇਟ ਦੇ ਵਿੱਚ ਕਾਂਗਰਸ ਦਾ ਰਾਜ ਆ ਚਾਹੇ ਹੋਰ ਕਿਸੇ ਪਾਰਟੀ ਦਾ ਰਾਜ ਆ, ਔਰ ਉਹਨਾਂ ਨੇ ਦੇਸ਼ ਦੇ ਹਰ ਨਾਗਰਿਕ ਨੂੰ, ਦੇਸ਼ ਦੇ ਹਰ ਵਰਗ ਨੂੰ ਇਹੋ ਜਿਹੀ ਸਕੀਮ ਦੇ ਵਿੱਚ ਲਿਆਂਦਾ ਜਿੱਥੇ ਕਿ ਉਹਨਾਂ ਨੂੰ ਉਸ ਗੱਲ ਦਾ ਗਰਾਊਂਡ ਲੈਵਲ ਤੇ ਬੈਨੀਫਿਟ ਹੋ ਸਕੇ। ਉਹਦੇ ਵਿੱਚ right to work, right to food, right to education ਤੇ right to land fair compensation. ਤੁਸੀਂ ਉਹਨਾਂ ਦੀ ਮਾਨਸਿਕਤਾ ਨੂੰ ਸਮਝ ਸਕਦੇ ਆ ਵੀ ਉਹ ਦੇਸ਼ ਨੂੰ ਕਿੱਧਰ ਨੂੰ ਲੈ ਕੇ ਜਾਣਾ ਚਾਹੁੰਦੇ ਸੀ ਤਾਂ ਕਿ ਹਰ ਵਰਗ ਦੀ ਪ੍ਰਤੀਨਿਧਤਾ ਹੋਵੇ ਤੇ ਹਰ ਵਰਗ ਜਿਹੜਾ ਉਹਦੇ ਤੋਂ ਬੈਨੀਫਿਟ ਹੋਵੇ। ਲੇਕਿਨ ਇਹ ਕੀ ਬੀਜੇਪੀ ਕੀ ਕਰ ਰਹੀ ਆ? ਪਿਓਰਲੀ ਕਾਰਪੋਰੇਟਾਈਜ਼, ਪਿਓਰਲੀ ਕਾਰਪੋਰੇਟ ਵੱਲ ਨੂੰ ਤੁਰ ਪਏ ਵੀ ਜੋ ਉਹ ਚਾਹੁੰਦੇ ਆ ਉਸੇ ਤਰ੍ਹਾਂ ਹੀ, ਕਿਉਂਕਿ ਅੱਜ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਮਿਲਦੀ। ਅੱਜ ਮੈਨੂੰ ਲੱਗਦਾ ਆਉਣ ਵਾਲਾ ਜਿਹੜਾ ਸਮਾਂ ਆ ਉਹ ਰਾਦਰ ਰਾਈਟ ਟੂ ਫੂਡ ਵੀ ਜਿਹੜਾ ਆ ਉਹ ਉਧਰ ਨੂੰ ਹੀ ਤੋਰੀ ਜਾਣ ਡਏ ਆ, ਕਿਉਂਕਿ ਐਫ ਸੀ ਆਈ ਨੂੰ ਅਨਬੰਡਲਿੰਗ ਕਰ ਰਹੇ ਆ।
ਅਨਬੰਡਲਿੰਗ ਦਾ ਮਤਲਬ ਇਹੀ ਆ ਕਿ ਤਾਂ ਕਿ ਸਾਡਾ ਕੋਈ ਫੂਡ
ਕੇਂਦਰ ਦੀ ਸਰਕਾਰ ਨੇ ਜਿਹੜੀ ਉਹਨਾਂ ਨੂੰ ਇੰਨੀ ਵੱਡੀ ਮੈਜੋਰਿਟੀ ਦੇਸ਼ ਦੇ ਲੋਕਾਂ ਨੇ, ਆਮ ਲੋਕਾਂ ਨੇ ਦਿੱਤੀ ਹੈ, ਉਹਦਾ ਨਜਾਇਜ਼ ਫਾਇਦਾ ਉਠਾ ਰਹੀ ਹੈ। ਨਾ ਤਾਂ ਇਸ ਬਿੱਲ ਨੂੰ, ਇਸ ਕਾਨੂੰਨ ਨੂੰ, ਇਸ ਸਕੀਮ ਨੂੰ ਆਮ ਲੋਕਾਂ ਨੂੰ ਪੁੱਛਿਆ, ਨਾ ਇਸ ਮਨਰੇਗਾ ਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੂੰ ਪੁੱਛਿਆ, ਨਾ ਸਟੇਟਾਂ ਦੇ ਸਲਾਹ ਲਈਆਂ ਗਈਆਂ, ਸੂਬਿਆਂ ਦੀ ਕੋਈ ਮਸ਼ਵਰਾ ਲਿਆ ਗਿਆ, ਨਾ ਕਿਸੇ ਐਕਸਪਰਟ ਦਾ ਮਸ਼ਵਰਾ ਲਿਆ ਗਿਆ। ਬਸ ਰਾਤੋਂ ਰਾਤ ਆਪਣੀ ਉਸ ਬਰੂਟ ਮੈਜੋਰਟੀ ਦੀ ਧੌਂਸ ਦੇ ਉੱਤੇ ਇਹ ਬਿੱਲ ਲੈ ਕੇ ਆਏ ਆ, ਕਾਨੂੰਨ ਪਾਸ ਕੀਤਾ ਹੈ, ਜਿਹੜਾ ਸਰਾਸਰ ਫੈਡਰਲ ਢਾਂਚੇ ਦੇ ਖਿਲਾਫ ਹੈ, ਸੂਬਿਆਂ ਦੇ ਅਧਿਕਾਰਾਂ ਦੇ ਖਿਲਾਫ ਹੈ, ਕਨਸਟੀਟਿਊਸ਼ਨ ਦੇ ਖਿਲਾਫ ਹੈ, ਇਹ ਗਰੀਬ ਲੋਕਾਂ ਦੇ ਖਿਲਾਫ ਬਿੱਲ ਹੈ, ਕਾਨੂੰਨ ਹੈ ਜਿਹੜਾ। ਸੋ ਆਮ ਆਦਮੀ ਪਾਰਟੀ ਇਸ ਕਾਨੂੰਨ ਦਾ, ਇਸ ਬਿੱਲ ਦਾ ਵਿਰੋਧ ਕਰਦੀ ਹੈ। ਹੋਰ ਦੇਖੋ, ਪਹਿਲੇ ਸਾਰੀ ਸਕੀਮ ਸੌ ਪਰਸੈਂਟ ਕੇਂਦਰ ਫੰਡਡ ਸੀ, ਕਿਉਂਕਿ ਕੇਂਦਰ ਕੋਲ ਹੀ ਹੈ ਸਾਰਾ ਜੀਐਸਟੀ ਦਾ ਫੰਡ, ਸਾਰੇ ਸੋਰਸਸ ਤਾਂ ਕੇਂਦਰ ਸਰਕਾਰ ਦੇ ਕੋਲ ਹੈ। ਸੈਂਟਰਲਾਈਜ਼ ਕੰਮ ਹੈ ਇਸ ਦੇਸ਼ ਦੇ ਅੰਦਰ ਜਦੋਂ ਦੀ ਬੀਜੇਪੀ ਆਈ ਹੈ। ਤੇ ਹੁਣ ਉਹਨੂੰ ਕਹਿੰਦੇ ਆ ਜੀ ਚਾਲੀ ਪਰਸੈਂਟ ਸੂਬੇ ਦੇਣਗੇ। ਸੂਬਿਆਂ ਦੇ ਸੋਰਸਸ ਲਿਮਟਿਡ ਨੇ। ਜੀਐਸਟੀ ਦੇ ਰੂਪ ਵਿੱਚ ਇਕੱਠਾ ਕਰਕੇ ਸਾਰਾ ਕੇਂਦਰ ਲੈ ਜਾਂਦਾ ਪੈਸਾ, ਫਿਰ ਉਹਨੂੰ ਸਕੀਮਾਂ ਵਿੱਚ ਹੱਥ ਅਡਾਉਂਦੇ ਆ ਵੀ ਤੁਸੀਂ ਸਾਡੇ ਕੋਲ ਮੰਗੋ, ਰੌਲਾ ਪਾਓ ਤਾਂ ਫਿਰ ਉਹ ਦਿੱਤਾ ਜਾਂਦਾ। ਆਪਾਂ ਨੂੰ ਪਤਾ, ਸਾਰੇ ਪੰਜਾਬ ਨੂੰ, ਤੁਸੀਂ ਵੀ ਸਾਰਾ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੇ ਹੋ ਕਿ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਹੋਇਆ। ਕਈ ਵਾਰ ਪੰਜਾਬ ਦੇ ਹੈਲਥ ਸਕੀਮਾਂ ਦਾ ਪੈਸਾ ਰੋਕਿਆ ਜਾਂਦਾ, ਕਈ ਵਾਰ ਐਜੂਕੇਸ਼ਨ ਦੀਆਂ ਸਕੀਮਾਂ ਦਾ ਪੈਸਾ ਰੋਕਿਆ ਜਾਂਦਾ। ਹੋਰ ਤਾਂ ਹੋਰ, ਤੁਹਾਨੂੰ ਯਾਦ ਹੈ, ਪੰਜਾਬ ਨੂੰ ਪਤਾ ਨਹੀਂ ਕਿਉਂ ਐਸੀ ਐਸੀ ਮਾੜੀ ਅੱਖ ਨਾਲ ਬੀਜੇਪੀ ਵੇਖ ਰਹੀ ਹੈ ਕਿ ਜਦੋਂ ਪੰਜਾਬ ਸੰਕਟ 'ਚ ਸੀ, ਜਦੋਂ ਹੜ੍ਹ ਆਏ ਪਿਛਲੇ ਕੁਝ ਮਹੀਨੇ ਪਹਿਲਾਂ ਪੰਜਾਬ 'ਚ, ਜਦੋਂ ਪੰਜਾਬ ਡੁੱਬਿਆ ਹੋਇਆ ਸੀ, ਪੰਜਾਬ ਦੇ ਪਿੰਡਾਂ ਦੇ ਪਿੰਡ, ਸਾਡੀ ਖੇਤੀ ਵਹਿ ਗਈ, ਲੋਕ ਗਰੀਬਾਂ ਦੇ ਘਰ ਰੁੜ੍ਹ ਗਏ, ਜਦੋਂ ਕੇਂਦਰ ਦੀ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਦਿਖਾਵਾ ਕੀਤਾ, ਆ ਕੇ ਮੀਡੀਆ ਦੇ ਵਿੱਚ ਦਿਖਾਵਾ ਕੀਤਾ, ਟੂਰ ਕੱਢੇ, ਪਿਕਨਿਕ ਕੀਤੀ ਫਲੱਡ ਦੇ ਉੱਤੇ, ਲੇਕਿਨ ਅੱਜ ਤੱਕ ਵੀ ਪੰਜਾਬ ਦੀ ਮਦਦ ਨਹੀਂ ਕੀਤੀ, ਬਾਂਹ ਨਹੀਂ ਫੜੀ। ਤਾਂ ਸੂਬਿਆਂ ਦੇ ਸੋਰਸਸ ਤਾਂ ਲਿਮਟਿਡ ਹੁੰਦੇ ਆ। ਕਿੰਨੇ ਹਜ਼ਾਰਾਂ ਘਰ ਢਹਿ ਗਏ ਗਰੀਬ ਮਜ਼ਦੂਰਾਂ ਦੇ, ਕਿਸੇ ਮਨਰੇਗਾ ਵਾਲੇ ਨੂੰ ਪੁੱਛਿਆ ਕੇਂਦਰ ਸਰਕਾਰ ਨੇ ਆਣ ਕੇ ਵੀ ਤੁਹਾਨੂੰ ਉਹਨਾਂ ਦਿਨਾਂ 'ਚ ਕੰਮ ਕਿੱਥੋਂ ਮਿਲਿਆ, ਤੁਹਾਨੂੰ ਰੋਟੀ ਤੁਸੀਂ ਕਿੱਥੋਂ ਖਾਧੀ ਹੈ? ਨਹੀਂ ਪੁੱਛਿਆ ਕੇਂਦਰ ਦੀ ਸਰਕਾਰ ਨੇ। ਨਾ ਉਹਨਾਂ ਨੂੰ ਕੋਈ ਕੰਪਨਸੇਟ ਕੀਤਾ ਗਿਆ, ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ ਗਰੀਬ ਮਜ਼ਦੂਰ ਕਿਸਾਨਾਂ ਨੂੰ।
ਸੋ ਚਾਲੀ ਪਰਸੈਂਟ ਦੀ ਸ਼ਰਤ ਲਾਤੀ ਕਿ ਸੂਬੇ ਇਸ ਸਕੀਮ ਦੇ ਵਿੱਚ ਆਪਣਾ ਸ਼ੇਅਰ ਪਾਉਣਗੇ। ਸੋ ਇਹ ਟੋਟਲ ਫੈਡਰਲ ਢਾਂਚੇ ਦੇ ਖਿਲਾਫ ਆ, ਸੂਬਿਆਂ ਦੇ ਅਧਿਕਾਰਾਂ ਦੇ ਖਿਲਾਫ ਆ, ਲੋਕਾਂ ਦੇ ਖਿਲਾਫ ਆ, ਗਰੀਬਾਂ ਦੇ ਖਿਲਾਫ ਆ। ਆਮ ਆਦਮੀ ਪਾਰਟੀ ਇਸ ਸਕੀਮ ਨੂੰ, ਇਸ ਯੋਜਨਾ ਨੂੰ ਧੁਰ ਤੋਂ ਰੱਦ ਕਰਦੀ ਆ। ਅਸੀਂ ਇਹਦਾ ਵਿਰੋਧ ਕਰਦੇ ਹਾਂ ਆਮ ਆਦਮੀ ਪਾਰਟੀ ਵੱਲੋਂ। ਹੋਰ ਵੇਖੋ, ਕਹਿੰਦੇ ਜਿਹੜਾ ਮਜ਼ਦੂਰ ਹੋਏਗਾ ਉਹਦੀ ਡਿਜੀਟਲ ਹਾਜ਼ਰੀ ਹੋਏਗੀ, ਉਹਦੀ ਬਾਇਓਮੈਟ੍ਰਿਕ ਹਾਜ਼ਰੀ ਵੀ ਹੋਏਗੀ। ਹੁਣ ਗਰੀਬ ਬੰਦਾ ਜਿਹਨੂੰ ਤੁਸੀਂ ਸੌ ਦਿਨ ਦਾ ਕੰਮ ਨਹੀਂ ਦੇ ਪਾ ਰਹੇ, ਉਹਦੀ ਪੇਮੈਂਟ ਪਹਿਲਾਂ ਵੀ ਕੇਂਦਰ ਕਈ ਵਾਰ ਪੰਜਾਬ 'ਚ ਲੇਟ ਭੇਜਦਾ ਰਿਹਾ ਹੈ, ਲੋਕ ਵਿਚਾਰੇ ਤੜਫਦੇ ਰਹੇ ਆ, ਐਡਮਿਨਿਸਟ੍ਰੇਸ਼ਨ ਦੇ ਮੂਹਰੇ ਜਾ ਕੇ ਰੋਂਦੇ ਰਹੇ ਆ। ਤੇ ਹੁਣ ਕਹਿੰਦੇ ਜੀ ਉਹਨਾਂ ਕੋਲ ਸਮਾਰਟਫੋਨ ਵੀ ਹੋਣੇ ਚਾਹੀਦੇ ਆ, ਤੁਹਾਡੀ ਡਿਜੀਟਲ ਹਾਜ਼ਰੀ ਹੋਏਗੀ। ਅਗਰ ਉੱਥੇ ਪਿੰਡ ਵਿੱਚ ਨੈਟਵਰਕ ਨਹੀਂ ਹੋਇਆ ਤਾਂ ਤੁਹਾਡੀ ਹਾਜ਼ਰੀ ਨਹੀਂ, ਤੁਹਾਡੀ ਦਿਹਾੜੀ ਖਤਮ। ਨੋ ਨੈਟਵਰਕ ਨੋ ਵੇਜਸ। ਇਹ ਕੇਂਦਰ ਦਾ ਹੈਂਕੜ ਵਾਲਾ ਰਵੱਈਆ ਆਮ ਲੋਕਾਂ ਪ੍ਰਤੀ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਅੱਜ ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਜਲੰਧਰ ਵੱਲੋਂ ਅਸੀਂ ਪੰਜਾਬ ਦੇ ਲੋਕਾਂ ਨੂੰ ਜਾਗਰਤ ਵੀ ਕਰ ਰਹੇ ਹਾਂ ਔਰ ਮਨਰੇਗਾ ਮਜ਼ਦੂਰ ਜਿੰਨੇ ਵੀ ਜੌਬ ਕਾਰਡ ਹੋਲਡਰ ਆ, ਲਗਭਗ ਬਾਰਾਂ ਲੱਖ ਜੌਬ ਕਾਰਡ ਹੋਲਡਰ ਆ ਪੰਜਾਬ ਦੇ ਅੰਦਰ, ਅਸੀਂ ਉਹਨਾਂ ਸਾਰਿਆਂ ਨੂੰ ਇਹ ਭਰੋਸਾ ਦਿੰਦੇ ਹਾਂ ਆਮ ਆਦਮੀ ਪਾਰਟੀ ਵੱਲੋਂ ਕਿ ਆਮ ਆਦਮੀ ਪਾਰਟੀ ਤੁਹਾਡੇ ਨਾਲ ਖੜੀ ਹੈ, ਤੁਹਾਡੀਆਂ ਮੁਸ਼ਕਲਾਂ ਨੂੰ ਸਮਝਦੀ ਹੈ, ਭਲੀ ਭਾਂਤ ਜਾਣਦੀ ਹੈ, ਮਹਿਸੂਸ ਕਰਦੀ ਹੈ। ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਇਸ ਕਾਨੂੰਨ ਦਾ, ਇਸ ਬਿੱਲ ਦਾ ਅਸੀਂ ਵਿਰੋਧ ਕਰਾਂਗੇ ਔਰ ਉਹਨਾਂ ਨੂੰ ਬਣਦਾ ਹੱਕ ਜਿਹੜਾ ਮਜ਼ਦੂਰਾਂ ਨੂੰ, ਮਨਰੇਗਾ ਦੇ ਮਜ਼ਦੂਰਾਂ ਨੂੰ, ਉਹਨਾਂ ਨੂੰ ਰੁਜ਼ਗਾਰ ਗਰੰਟੀ ਪ੍ਰੋਗਰਾਮ ਲੈ ਕੇ ਦੇਣ ਤੱਕ ਅਸੀਂ ਬਿਲਕੁਲ ਟਿਕ ਕੇ ਨਹੀਂ ਬੈਠਾਂਗੇ। ਆਮ ਆਦਮੀ ਪਾਰਟੀ ਆਮ